ਜਾਉਗੇ ਸਭ ਤੋਂ ਪਹਿਲਾਂ ਮੈਂ ਜੋ ਜਐਨਕੇ ਵਿੱਚ ਦਿਲ ਹਲਾਉਣ ਵਾਲਾ ਵਾਕਿਆ ਹੋਇਆ ਮੈਂ ਆਪਦੇ ਵੱਲੋਂ ਤਾਂ ਇਸ ਪਾਰਟੀ ਵੱਲੋਂ ਇਹਦੀ ਬਹੁਤ ਪ੍ਰਸ਼ੰਸਾ ਚ ਰਿੰਦਾ ਕਹਿੰਦਾ ਹਾਂ। ਇਹ ਕਹਿਣਾ ਚਾਹਉਂ ਦੂਸਰੀ ਗੱਲ ਮੈਂ ਇਹ ਕਹਿਣਾ ਚਾਹਣਾ ਜੋ 2019 ਦੇ ਵਿੱਚ ਸਾਡੇ ਫੌਜੀ CRP ਦੇ ਇਹਦੇ 47 ਬੰਦੇ ਉਦੋਂ ਸ਼ਹੀਦ ਹੋਏ ਸੀ ਜੇ ਕਿਤੇ ਸਾਡੀ ਸਰਕਾਰ ਉਦੋਂ ਉਹਨਾਂ ਦੇ ਬਾਰੇ ਕੋਈ ਫੈਸਲਾ ਕਰਕੇ ਕੋਈ ਉਹਨਾਂ ਨੂੰ ਸਜ਼ਾਵਾ ਦੇ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਕੁਝ ਦੱਸ ਦੇ ਤਾਂ ਮੇਰਾ ਖਿਆਲ ਹੈ ਇਹ ਕੱਲ ਦਾ ਵਾਲਾ ਵਾਕਾ ਸ਼ਾਇਦ ਨਾ ਹੁੰਦਾ ਦੂਜੀ ਗੱਲ ਮੈਂ ਜਾਦੇ ਕੁਝ ਨਾ ਬੋਲਦਾ ਹੋਇਆ ਉਸ ਦੇਰ ਪਹਿਲਾਂ ਇੱਥੇ 2 ਘੰਟੇ ਪਹਿਲਾਂ ਮੇਰੇ ਕੋਈ ਸਾਥੀ ਭਾਜਪਾ ਵਾਲੇ ਸੀਗੇ ਉਹਨਾਂ ਨੇ ਕੋੰਡਾ ਨਹੀਂ ਅਫਸੋਸ ਨਹੀਂ ਕੀਤਾ ਕਿ ਜੇ ਐਨਕੇ ਸਾਡੇ ਇਹਨੇ ਸਾਥੀ ਮਾਰੇ ਗਏ ਉਹਨਾਂ ਬਾਰੇ ਅਫਸੋਰ ਦਾ ਫਿਕਰ ਨਹੀਂ ਉਹਨਾਂ ਨੂੰ ਰਾਹੁਲ ਗਾਂਧੀ ਏਜੰਟ ਹੈ ਇਹ ਮਾਝਾ ਰਹੇ ਹੋਦੀਜੀ ਪਛ ਬੈਸਟ ਪੰਗਾਲ ਦੀ ਮੁੱਖ ਮੰਤਰੀ ਉਹਨਾਂ ਦੀ ਏਜੰਟ ਹੈ ਉਹ ਤੁਸੀਂ ਕਿੱਧਰ ਨੂੰ ਤੁਰ ਪਏ ਚੈਨ ਰਹਿਣ ਦਿਓ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਵਿੱਚ ਜੇ ਅਸੀਂ 32 ਕਿ ਸਾਲ ਪਿੱਛੇ ਪੰਜਾਬ ਚਲੇ ਜਾਈਏ ਤਾਂ ਨਾ ਉਹ ਸਮੇ ਨੂੰ ਯਾਦ ਕਰਾਓ ਨਾ ਉਹ ਮਹੌਲ ਨੂੰ ਲਿਆਉਣ ਦੀ ਕੋਸ਼ਿਸ਼ ਕਰੋ ਮੈਂ ਹੱਥ ਬਨ ਕੇ ਮੋਦੀ ਸ਼ਾਹਬ ਨੂੰ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ ਜੀ ਹਿੰਦੁਸਤਾਨ ਚ ਅਮਰ ਰਹੇਂ ਦਿਓ ਪੰਜਾਬ ਚ ਅਮਰ ਰਹੇਂ ਦਿਓ ਕਿਰਪਾ ਕਰਕੇ ਜਹੀਆਂ ਗੱਲਾਂ ਨਾ ਕਰੋ ਅਕੀਲ ਦੇ ਉੱਤੇ ਇੱਕ ਦਮ ਮੈਂ ਫੇਰ ਇਸ ਦੇ ਉੱਤੇ ਬਹੁਤ ਅਫਸੋਸ ਜ਼ाहिर ਕਰਦਾ ਹੋਇਆ ਜਿਸ ਸੰਧਾਨਲੀ ਭੇਟ ਕਰਦੇ ਆ ਤੇ ਸਾਰੇ ਹੀ ਮੇਰੇ ਉਹਨਾਂ ਪਰਿਵਾਰਾਂ ਨਾਲ ਅਸੀਂ ਜਿਨ੍ਹਾਂ ਦੇ ਪਰਿਵਾਰ ਪਟੇ ਘਰ ਪੱਟੇ ਗਏ ਉਹਨਾਂ ਨਾਲ ਹਮਦਰਦੀ ਜਤਾਉਂਦਾ ਹਾਂ ਪਰ ਸਾਡੀ ਗੱਲ ਕਰੀਏ ਭਾਜਪਾ ਵੱਲੋਂ ਪਾਕਿਸਤਾਨ ਦਾ ਪੁਤਲਾ ਪਸਾ ਕੇ ਕਹਿਣਾ ਕਿ ਪਾਕਿਸਤਾਨ ਦਾ ਹੱਥ ਹੈ ਕਿਉਂਕਿ ਦੇਖ ਅਸੀਂ ਵੀ ਇਹੀ ਕਰ ਰਹੇ ਹਾਂ ਅਸੀਂ ਵੀ ਪਾਕਿਸਤਾਨ ਦੇ ਖਿਲਾਫ ਹੀ ਹੁਣਾ ਕਰ ਰਹੇ ਹਾਂ ਕਿ ਸਪੈਂਡਲ ਮਾਰਚ ਕਰਾਂਗੇ ਹੁਣ ਮੋਨ ਰੱਖਾਂਗੇ ਇਹ ਅਸੀਂ ਸਾਰਾ ਕੁਝ ਅਸੀਂ ਨਹੀਂ ਹੀ ਕਰਦੇ ਕੀ ਲੱਗਦਾ ਨਹੀਂ ਕਿ ਪਾਰਟੀ ਕੋ ਉੱਠ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਜੁਟ ਹੋਣਾ ਚਾਹੀਦਾ ਹੈਗਾ ਬਿਲਕੁਲ ਹੋਣਾ ਚਾਹੀਦਾ ਹੈ ਇਸ ਮਾਮਲੇ ਵਿੱਚ ਸਿਆਸਤ ਨੂੰ ਅੱਗੇ ਲਿਆਉਣਾ ਨਹੀਂ ਚਾਹੀਦਾ ਜੋ ਸਿਆਸਤ ਨੂੰ ਵਿਚੇ ਤੇ ਰੋਟੀਆਂ ਸੇਕਦੇ ਨੇ ਮੈਂ ਉਹਨਾਂ ਨੂੰ ਨਹੀਂ ਸਮਝਦਾ ਵੀ ਉਹਨਾਂ ਨੂੰ ਕੋਈ ਇਸ ਗੱਲ ਬਾਰੇ ਅਫਸੋਸ ਹੈ ਸਾਨੂੰ ਬਿਲਕੁਲ ਸਿਆਸਤ ਨਹੀਂ ਪੈਣਾ ਚਾਹੀਦਾ ਇਸ ਗੱਲ 'ਚ ਸਾਨੂੰ ਉਹਨਾਂ ਪਰਿਵਾਰਾਂ ਨਾਲ ਜੋ ਹਿੰਦੁਸਤਾਨ 'ਚ ਹੋਇਆ ਉਸ ਦੇ ਖਿਲਾਫ ਇਕਜੁੱਟ ਹੋ ਕੇ ਇਕ ਮੈਂ ਬੇਨਤੀ ਹੋਰ ਕਰਨਾ ਚਾਹੁੰਦਾ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਅਗਰ ਤੁਸੀਂ ਪਾਕਿਸਤਾਨ ਦੇ ਖਿਲਾਫ ਕੋਈ ਲੜਾਈ ਲੜੋਂਗੇ ਕਾਂਗਰਸ ਪਾਰਟੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇਗੀ ਅਗਰ ਵੱਸਾ 2000 ਦੇ ਵਿੱਚ ਅਮਰਨਾਥ ਯਾਤਰਾ ਕੋਈ ਕਿਸੇ ਰਾਤ ਨਹੀਂ ਹੈ ਪਰ ਉਹ ਹਾਂਜੀ ਪ੍ਰਧਾਨ ਜੀ ਅੱਜ ਕੈਂਡਲ ਮਾਰਚ ਕਰਿਆ ਜਾ ਰਿਹਾ ਹੈ ਇਹ ਕਹਿਣਾ ਚਾਹੁੰਦਾ ਕੱਲ ਕਸ਼ਵੀਰ ਜਿੱਥੇ ਪਹਿਲਗਾਮ ਵਿਖੇ 27 28 ਜੂਨ ਨੂੰ નિર્ਦੋਸ਼ ਤੇ ਸਲਾਨੀ ਸੀਗੇ। ਅਤੰਕਵਾਦ ਨੇ ਅੱਤਵਾਦੀਆਂ ਨੇ ਉਹਨਾਂ ਤੋਂ ਧਰਮ ਪੁੱਛ ਕੇ ਉਹਨਾਂ ਨੂੰ ਗੋਲੀਆਂ ਮਾਰ ਕੇ ਭੁੰਨ ਕੇ ਮਾਰਤਾ। ਉਸ ਚੀਜ਼ ਦੀ ਅਸੀਂ ਅੱਤਵਾਦ ਇਸ ਐਕਟ ਦੀ निंदा ਕਰਦੇ ਆਂ। ਵਿਚੜੀਆਂ ਰੂਹਾਂ ਨੂੰ ਪ੍ਰਭੂ ਆਪ ਦੀ ਆਤਮਾ ਦੀ ਉਹਨਾਂ ਨੂੰ ਸ਼ਾਂਤੀ ਦੇਵੇ। ਜਿਹੜੇ ਉਹਨਾਂ ਦੇ ਪਰਿਵਾਰ ਹੈ ਉਹਨਾਂ ਦੇ ਪ੍ਰਤੀ ਅਸੀਂ ਸੰਵੇਦਨਸ਼ੀਲਤਾ ਪ੍ਰਗਟ ਕਰਦੇ ਆਂ। ਕਾਂਗਰਸ ਪਾਰਟੀ ਅੱਜ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਜਿਉਂ ਪ੍ਰਭੂ ਨੂੰ ਪਿਆਰੇ ਹੋਏ ਤੇ ਜਿਨ੍ਹਾਂ ਦੇ ਬਹੁਤ ਗਹਿਰੀਆਂ ਸੱਤਾਂ ਲੱਗੀਆਂ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਅੱਜ ਇੱਕ ਕੈਂਡਲ ਮਾਰਚ ਤੇ ਇੱਕ ਮੌਨ ਦਾ ਅਸੀਂ ਪ੍ਰੋਗਰਾਮ ਰੱਖਿਆ ਇਸ ਵਿੱਚ ਅਸੀਂ ਕਾਂਗਰਸ ਪਾਰਟੀ ਕੰਨੀ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਆ ਕਿ ਮੌਜੂਦਾ ਹਿੰਦੁਸਤਾਨ ਦੀ ਸਰਕਾਰ ਨੂੰ ਸਾਰੀਆਂ ਪਾਰਟੀਆਂ ਨਾਲ ਮਿਲ ਕੇ ਸਰਬ ਪਾਰਟੀ ਮੀਟਿੰਗ ਸੱਦਣੀ ਚਾਹੀਦੀ ਹੈ ਇਕਤਾ ਤੇ ਅਖੰਡਤਾ ਜੋ ਹਿੰਦੁਸਤਾਨ ਦੀ ਅੱਤਵਾਦ ਨੇ ਨਿਰਮਮਤਾ ਦਾ ਖਤਮ ਕੀਤੀ ਹੈ ਉਹਦੇ ਖਿਲਾਫ 22 ਘੰਟੇ ਤੋਂ ਵੱਧ ਹੋ ਗਏ ਸਖਤ ਤੋਂ ਸਖਤ ਰੁਖ ਅਪਣਾਉਣਾ ਚਾਹੀਦਾ ਹੈ ਇਹਦੇ ਵਿੱਚ ਕੋਈ ਰਾਜਨੀਤਿਕ ਮਸਲਾ ਨਹੀਂ ਜਿੱਥੋਂ ਦਾ ਕਾਂਗਰਸ ਪਾਰਟੀ ਦਾ ਸਵਾਲ ਹੈ ਇਸ ਮੁੱਦੇ ਤੇ ਕਾਂਗਰਸ ਪਾਰਟੀ ਹਮੇਸ਼ਾ ਵਸਤੇ ਦੇਸ਼ ਦੀ ਸਰਕਾਰ ਨਾਲ ਅੱਤਵਾਦ ਨੂੰ ਖਤਮ ਕਰਨ ਲਈ ਤੇ ਜਿਹੜੇ નિર્ਦੋਸ਼ ਲੋਕ ਹੈ ਉਹਨਾਂ ਦੀਆਂ ਜਾਨਾਂ ਦੀ ਸੁਰੱਖਿਆ ਲਈ ਇਹ ਚੀਜ਼ਾਂ ਕਰਨ ਵਾਸਤੇ ਪਿਆਰ ਹੈ ਜਿਹੜਾ ਵੀ ਇਹ ਕੰਮ ਹੋਇਆ ਬੜਾ ਬਰੂਟਲ ਅਟੈਕ ਹੈ ਉਸ ਦੇ ਵਾਸਤੇ ਕਿਸੇ ਵੀ ਅੱਤਵਾਦੀ ਨੂੰ ਜਾਂ ਜਿਹੜੇ ਵੀ ਵਿੱਚੇ ਨੇ ਸ਼ਾਮਲ ਹੈ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਹੀ ਸਾਡੀ ਦੇਸ਼ ਦੀ ਸਰਕਾਰ ਨੂੰ ਸਾਂਝੀ ਸੋਚ ਨਾਲ ਕਾਂਗਰਸ ਪਾਰਟੀ ਕੱਲੀਓ ਇੱਕ ਸਨੇਹਾ ਤੇ ਅਪੀਲ ਹੈ। ਕਾਂਗਰਸ ਪਾਰਟੀ ਇਸ ਮੁੱਦੇ ਤੇ ਦੁਖੀ ਹਰਧਿਆ ਨਾਲ ਦੇਸ਼ ਵਾਸੀਆਂ ਨਾਲ ਤੇ ਜਿਨ੍ਹਾਂ ਦੇ ਘਰੇ ਮੌਤਾਂ ਹੋਈਆਂ ਉਹਨਾਂ ਨਾਲ ਨੰਗੇ ਪੈਰ ਖੜੀ ਹੈ। ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਜੀ ਨੇ ਵਿਦੇਸ਼ ਸੌਂਦੇ باوجود ਵੀ ਉਤੋਂ ਹੋਮ ਮਿਨਿਸਟਰ ਜੋ ਦੇਸ਼ ਦੇ ਅਮਿਤ ਸ਼ਾਹ ਨੇ ਤੇ ਉੱਥੋਂ ਦੇ ਜੋ ਸੀਐਮ ਨੇ ਉਮਰ ਅਬਦੁੱਲਾ ਉਹਨਾਂ ਨਾਲ ਵੀ ਗੱਲ ਕਰਕੇ ਆਮ ਲੋਕਾਂ ਨੂੰ ਸੰਤੋਬਨਾ ਦਿੱਤੀ ਤੇ ਉਹਨਾਂ ਦੀ ਵਾਸਤੇ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੇ ਉੱਥੇ ਜਾ ਕੇ ਸ਼ਰਧਾਂਜਲੀ ਦਿੱਤੀ। ਇਹੀ ਸਾਡਾ ਅੱਜ ਪ੍ਰੋਗਰਾਮ ਹੈ। ਅਸੀਂ ਮੌਨ ਰੱਖ ਕੇ 2 ਮਿੰਟ ਦਾ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਵਾਂਗੇ। ਉਸ ਤੋਂ ਬਾਅਦ ਕੈਂਡਲ ਜਗਾ ਕੇ ਅਸੀਂ ਉਹਨਾਂ ਸ਼ਰਧਾਂਜਲੀਆਂ ਦੇ ਨਾਲ-ਨਾਲ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਪ੍ਰੇਅ ਕਰਾਂ। ਰਾਜੇ ਸਾਹਿਬ ਗੱਲ ਕਰੀ ਅੱਜ ਭਾਜਪਾ ਵੱਲੋਂ ਪਾਕਿਸਤਾਨ ਦੇ ਪੁਤਲੇ ਕੋਕੇ ਗਏ ਹੈਗੇ ਆ। ਭਾਜਪਾ ਤੋਂ ਇਹਦਾ ਕਹਿਣਾ ਹੈ ਵੀ ਪਾਕਿਸਤਾਨ ਦਾ ਇਸ 'ਚ ਹੱਥ ਹੈ। ਦੇਖੋ ਜਿੱਥੋਂ ਤੱਕ ਅੱਤਵਾਦ ਦਾ ਸਵਾਲ ਹੈ ਪਾਕਿਸਤਾਨ ਦਾ ਜਿਹੜਾ ਹੱਥ ਦੀ ਗੱਲ ਹੈ ਕੰਮ ਹੀ ਪਾਕਿਸਤਾਨ ਕਰਦਾ ਹੈ। ਭਾਜਪਾ ਦੇ ਆਗੂ ਕੁਝ ਵੀ ਕਹਿੰਦੇ ਆ ਰਾਜਨੀਤੀ ਦਾ ਮਸਲਾ ਨਹੀਂ ਹੈ। ਕੱਲ ਦੇਸ਼ ਦੀ ਅਖੰਡਤਾ, ਏਕਤਾ ਤੇ ਸੁਰੱਖਿਆ ਦਾ ਮਸਲਾ ਹੈ। ਚਾਹੇ ਦਾ ਪਾਕਿਸਤਾਨ ਹੈ ਚਾਹੇ ਕੋਈ ਵੀ ਹੈ। ਉਹਦੇ ਨਾਲ ਸ਼ਕਤੀ ਤੋਂ ਸ਼ਕਤੀ ਨਾਲ ਨਜਿੱਛਿਆ ਜਾਣਾ ਚਾਹੀਦਾ 28 ਜਨਵਰੀ ਦੀ ਮੌਤਾਂ ਹੋਈ ਹੈ ਉਸ ਤੋਂ ਬਾਅਦ ਵੀ ਪਾਕਿਸਤਾਨ ਦੇ ਨਾਰੇਬਾਜ਼ੀ ਕੀਤੀ ਗਈ ਹੈ ਜਿਸ ਵਿੱਚ ਇਹ ਪਰਿਵਾਰ ਦਾ ਜਿਹੜਾ ਕਿ 6 ਦਿਨ ਹੀ ਵਿਆਹ ਨੂੰ ਹੋਏ ਸੀਗੇ ਆਪਣੇ ਲੈਵਿਚ ਲੱਗਾ ਹੋਇਆ ਸੀ ਉਹ ਪਰਿਵਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਪਰਿਵਾਰ ਦਾ ਕਿੰਨਾ ਇਦੋਂ ਦੁੱਖ ਦੀ ਘੜੀ ਨਹੀਂ ਹੋ ਸਕਦੀ ਜਿਨ੍ਹਾਂ ਦੇ ਘਰੇ 6 ਦਿਨ ਪਹਿਲਾਂ ਵਿਆਹ ਹੋਇਆ ਹੋਵੇ ਤੇ 6 ਦਿਨਾਂ ਬਾਅਦ ਇਹ ਮਾਤਰਮ ਦਾ ਇਹ ਸੰਕਟ ਆ ਜੇ ਸਮਾ ਆ ਜੇ ਕਿਉਂਕਿ ਘਰੇ ਵਿਆਹ ਦੇ ਰੰਗ ਖੁਸ਼ੀਆਂ ਤੇ ਮਠਾਈਆਂ ਵੀ ਖਤਮ ਨਹੀਂ ਹੋਈਆਂ ਹੁੰਦੀਆਂ ਅੱਜ ਪੂਰਾ ਜਿੱਥੇ ਕਰਨਾਲ ਸ਼ੋਗ ਰਸਤ ਹੈ ਉਥੇ ਪੂਰਾ ਹਿੰਦੁਸਤਾਨ ਸ਼ੋਗ ਰਸਤ ਹੈ ਪਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਇਨਸਾਨ ਨੂੰ ਉਸ ਫੌਜੀ ਨੂੰ ਉਹਦੀ ਜਾਤ ਪੁੱਛ ਕੇ ਉਤੇ ਗੋਲੀਕਾਰ ਕੇ ਹਮਲਾ ਕੀਤਾ ਗਿਆ ਤੇ ਬਹੁਤ ਨਿੰਦਣੀ ਹੈ ਸਖਤ ਕਾਰਵਾਈ ਹੋਣੀ ਚਾਹੀਦੀ